ਹਾਂ ਵੀ ਚੋਬਰੋ, ਕੀ ਹਾਲ ਏ? ਠੀਕ ਹੋ? ਤੇ ਬਾਈ ਅੱਜ ਦੀ ਵੀਡੀਓ ਸਪੈਸ਼ਲ ਉਹਨਾਂ ਲਈ ਆ ਜਿਨ੍ਹਾਂ ਕੋਲ ਜ਼ਿਆਦਾ ਕੰਮ ਕਾਰ ਹੋਣ ਕਰਕੇ ਸਿਰਫ ਇੱਕ ਦਿਨ ਆ ਘੁੰਮਣ ਲਈ। ਤੇ ਉਹ ਬਾਈ ਅੰਮ੍ਰਿਤਸਰ ਵਗੈਰਾ ਤੇ ਕਿੰਨੀ ਵਾਰੀ ਜਾ ਆਏ, ਪਰ ਮੈਂ ਕਿਹਾ ਇੱਧਰ ਵੀ ਜਾ ਕੇ ਆਇਓ, ਸਾਰ ਦਿਹਾੜੀ ਤੁਸੀਂ ਮੁੜ ਆਓਗੇ ਵਾਪਸ, ਤੇ ਨਾਲੇ ਤੁਹਾਡੇ ਨਿਆਣਿਆਂ ਦਾ ਵੀ ਚਾਅ ਪੂਰਾ ਹੋ ਜਾਊਗਾ। ਤੇ ਬਾਈ ਅੱਜ ਦਾ ਆਪਣਾ ਗੇੜਾ ਹੈਗਾ ਗੁਰਦੁਆਰਾ ਅੜੀਸਰ ਸਾਹਿਬ। ਤੇ ਇਹ ਗੁਰਦੁਆਰੇ ਤੋਂ ਸਿੱਧੂਮੁਸੇ ਵਾਲੇ ਦੀ ਹਵੇਲੀ ਲਗਭਗ 40-50 ਕਿਲੋਮੀਟਰ ਆ। ਤਾਂ ਕਰਕੇ ਬਾਈ ਤੁਹਾਡੇ ਨਿਆਣੇ ਵੀ ਖੁਸ਼ ਹੋ ਜਾਣਗੇ ਤੇ ਇਤਿਹਾਸਿਕ ਗੁਰਦੁਆਰੇ ਮੱਥਾ ਵੀ ਟੇਕਿਆ ਜਾਊਗਾ। ਤੇ ਬਾਈ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੁਛ ਇਸ ਪ੍ਰਕਾਰ ਆ। ਨੌਵੇਂ ਪਾਤਸ਼ਾਹ ਜੀ ਜਦੋਂ ਇੱਧਰ ਦੀ ਲੰਘਦੇ ਪਏ ਸੀ, ਉਹਨਾਂ ਦਾ ਘੋੜਾ ਇੱਕ ਜਗ੍ਹਾ ਰੁਕ ਗਿਆ ਸੀ, ਅੱਗੇ ਨਹੀਂ ਜਾ ਰਿਹਾ ਸੀ, ਮਤਲਬ ਅੜੀ ਕਰਦਾ ਪਿਆ ਸੀ ਘੋੜਾ। ਤੇ ਬਾਈ ਘੋੜਾ ਅੜੀ ਤਾਂ ਕਰਕੇ ਕਰਦਾ ਪਿਆ ਸੀ ਕਿਉਂਕਿ ਅੱਗੇ ਸੀਗੇ ਤਮਾਕੂ ਦੇ ਖੇਤ। ਉਦੋਂ ਤਮਾਕੂ ਦੀ ਖੇਤੀ ਕੀਤੀ ਜਾਂਦੀ ਸੀ, ਹਜੇ ਵੀ ਕਰਦੇ ਆ ਕਈ ਥਾਵਾਂ ਤੇ। ਤੇ ਗੁਰੂ ਸਾਹਿਬ ਦੇ ਘੋੜੇ ਨੇ ਇਸੇ ਜਗ੍ਹਾ ਅੜੀ ਕੀਤੀ ਸੀ, ਤਾਂ ਕਰਕੇ ਗੁਰਦੁਆਰਾ ਸਾਹਿਬ ਅੜੀਸਰ ਨਾਂ ਪੈ ਗਿਆ ਇਸ ਜਗ੍ਹਾ ਦਾ। ਤੇ ਕਹਿੰਦੇ ਆ ਜਿਨ੍ਹਾਂ ਦੇ ਕੰਮ ਅੜੇ ਹੋਏ ਆ, ਉਹ ਇੱਕ ਵਾਰੀ ਸੱਚੇ ਮਨ ਨਾਲ ਇੱਥੇ ਮੱਥਾ ਟੇਕ ਲਿਓ, ਅੜੇ ਕੰਮ ਵੀ ਬਣ ਜਾਣਗੇ ਤੁਹਾਡੇ। ਤੇ ਬਾਈ ਇਹ ਗੁਰਦੁਆਰਾ ਸਾਹਿਬ ਹੈਗਾ ਵਾ ਬਰਨਾਲਾ ਜ਼ਿਲ੍ਹੇ 'ਚ। ਤੇ ਬਾਈ ਸਾਡੇ ਜਲੰਧਰ ਜ਼ਿਲ੍ਹੇ ਨੂੰ ਵੈਸੇ ਤੇ ਕਿੱਧਰ ਦੀ ਵੀ ਰਸਤਾ ਜਾਂਦਾ ਵਾ, ਜਲੰਧਰੋਂ ਨਕੋਦਰ, ਨਕੋਦਰ ਤੋਂ ਜਗਰਾਉਂ, ਜਗਰਾਉਂ ਤੋਂ ਰਾਏਕੋਟ ਤੋਂ ਬਰਨਾਲਾ। ਪਰ ਮੈਂ ਬਾਈ ਗਿਆ ਸੀਗਾ ਮੋਗੇ ਵੱਲ ਦੀ, ਕਿਉਂਕਿ ਬਾਈ ਮਲਸੀਆਂ ਤੋਂ ਆਪਣੇ ਮਿੱਤਰਾਂ ਨੂੰ ਚੱਕਣਾ ਸੀਗਾ। ਇਹਨਾਂ ਨੇ ਕਹਿ ਕੇ ਗੱਡੀ ਬੁੱਕ ਕੀਤੀ ਆ ਆਪਣੀ। ਤੇ ਜੇ ਗੱਲ ਰਾਹ ਦੀ ਕਰੀਏ ਮੋਗੇ ਵੱਲ ਦੀ, ਇੱਕ ਨੰਬਰ, ਕੋਈ ਸੜਕ ਟੁੱਟੀ ਨਹੀਂ ਆਈ ਬਾਈ। ਤੁਸੀਂ ਜਲੰਧਰੋਂ ਜਾਣਾ ਵਾ ਨਕੋਦਰ, ਨਕੋਦਰ ਤੋਂ ਜਾਣਾ ਵਾ ਸ਼ਾਹਕੋਟ, ਸ਼ਾਹਕੋਟ ਤੋਂ ਜਾਣਾ ਵਾ ਮੋਗੇ, ਤੇ ਮੋਗੇ ਤੋਂ ਜਾਣਾ ਵਾ ਬਾਈ ਬੁੱਟਰ, ਬੰਧਨੀ ਕਲਾਂ, ਬਿਲਾਸਪੁਰ ਤੇ ਫਿਰ ਬਰਨਾਲਾ। ਤੇ ਬਾਈ ਇਹ ਗੁਰਦੁਆਰਾ ਸਾਹਿਬ ਹੈਗਾ ਬਰਨਾਲੇ ਵਿੱਚ ਹੀ ਕਹਿ ਸਕਦੇ ਆ, ਥੋੜ੍ਹਾ ਜਿਹਾ ਬਾਹਰ ਬਾਹਰ ਆ, 2-4 ਕਿਲੋਮੀਟਰ। ਤੇ ਬਰਨਾਲੇ ਤੋਂ ਐਗਜ਼ੈਕਟ ਲੋਕੇਸ਼ਨ ਹੈਗੀ ਆ ਧੌਲਾ ਤੇ ਹੰਡਿਆਈ ਪਿੰਡਾਂ ਦੇ ਸੈਂਟਰ ਵਿੱਚ। ਤੇ ਬਾਈ ਜਲੰਧਰੋਂ ਮੋਗੇ ਵੱਲੋਂ ਦੂਰੀ ਹੈਗੀ ਆ ਲਗਭਗ 200 ਕਿਲੋਮੀਟਰ ਤੇ ਜਗਰਾਉਂ ਵੱਲ ਦੀ ਲਗਭਗ 135-40 ਕਿਲੋਮੀਟਰ ਪੈਣਾ ਵਾ। ਵੈਸੇ ਜਲੰਧਰ ਵਾਲੇ ਨੂੰ ਜਗਰਾਉਂ ਵੱਲ ਦੀ ਬਹੁਤ ਲਾਗੇ ਪੈਣਾ ਵਾ, ਪਰ ਮੈਨੂੰ ਇੱਧਰ ਦੀ ਜਗਰਾਉਂ ਤੱਕ ਤਾਂ ਪਤਾ ਰਸਤਾ ਸਹੀ ਆ, ਜਗਰਾਉਂ ਤੋਂ ਰਾਏਕੋਟ ਵਾਲਾ ਰਸਤਾ ਪਤਾ ਨਹੀਂ ਕਿੱਦਾਂ ਦਾ ਹੋਊਗਾ, ਉਹ ਕਮੈਂਟ 'ਚ ਦੱਸ ਦੇਣਾ ਤੁਹਾਨੂੰ ਕਿਸੇ ਨੇ। ਤੇ ਗੁਰਦੁਆਰਾ ਅੜੀਸਰ ਸਾਹਿਬ ਤੋਂ ਸਿੱਧੂਮੁਸੇ ਵਾਲੇ ਦੀ ਹਵੇਲੀ ਲਗਭਗ 50 ਕਿਲੋਮੀਟਰ ਦੀ ਦੂਰੀ ਤੇ ਆ, ਮਤਲਬ 1 ਘੰਟੇ 'ਚ ਤੁਸੀਂ ਉੱਥੇ ਪਹੁੰਚ ਜਾਓਗੇ। ਤੇ ਬਾਈ ਇੱਧਰ ਦੀ ਹੈਗਾ ਵਾ ਧੌਲੇ ਤੋਂ ਪੱਖੋ, ਪੱਖੋ ਤੋਂ ਰੱਲਾ, ਰੱਲੇ ਤੋਂ ਮਾਨਸਾ, ਮਾਨਸੇ ਤੋਂ ਫਿਰ ਅੱਗੇ ਮੂਸਾ। ਤੇ ਬਾਈ ਜੇ ਤੁਸੀਂ ਘਰੋਂ ਸਵੇਰੇ 8 ਵਜੇ ਨਿਕਲੋਗੇ, ਸ਼ਾਮ ਨੂੰ 7 ਵਜੇ ਤੋਂ ਪਹਿਲਾਂ ਪਹਿਲਾਂ ਘਰੇ ਹੋਵੋਗੇ ਵਾਪਸ। ਤੇ ਬਾਈ ਗੱਲਾਂ ਗੱਲਾਂ ਵਿੱਚ ਅਸੀਂ ਵੀ ਮੋਗੇ ਤੋਂ ਅੱਗੇ ਆ ਗਏ ਆਂ ਤੇ ਮੁੰਡਿਆਂ ਨੂੰ ਲੱਗ ਚੁੱਕੀ ਸੀ ਭੁੱਖ, ਤਾਂ ਕਰਕੇ 15-20 ਮਿੰਟ ਦਾ ਬ੍ਰੇਕ ਲਿਆ ਵਾ ਮਾੜਾ। ਬਾਈ ਵੈਸੇ ਤੇ ਰੋਟੀ ਅਸੀਂ ਘਰੋਂ ਲੈ ਆਂਦੀ ਸੀ ਤੇ ਚਾਹ ਪੀਣ ਲਈ ਰੁਕੇ ਸੀਗੇ ਸਪੈਸ਼ਲ ਢਾਬੇ ਤੇ। ਤੇ ਢਾਬੇ ਤੋਂ ਚਾਹ ਪਾਣੀ ਪੀਣ ਤੋਂ ਬਾਅਦ ਸਿੱਧਾ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਤੇ ਬਾਈ ਗੱਡੀ ਪਾਰਕਿੰਗ 'ਚ ਲਾ ਕੇ ਪਹਿਲ ਦੇ ਆਧਾਰ ਤੇ ਮੱਥਾ ਟੇਕਣ ਲਈ ਚੱਲੇ ਆਂ ਹੁਣ ਆਪਾਂ।
ਬਈ ਅੱਜ ਤੁਹਾਨੂੰ ਦੱਸਦਾ ਵਾਂ, ਚੱਪਲਾਂ ਚੱਕੀਆਂ ਨਾ ਜਾਣ। ਇੱਕ ਲਾ ਦਿਓ ਇੱਥੇ, ਇੱਕ ਲਾ ਦਿਓ ਇੱਥੇ। ਹੁਣ ਕਨਫਿਊਜ਼ ਹੋ ਜਾਊਗਾ ਬੰਦਾ।
ਤੇ ਬਾਈ ਮੱਥਾ ਟੇਕਣ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣ ਲਈ ਤੁਹਾਨੂੰ ਸਭ ਤੋਂ ਪਹਿਲਾਂ ਪਰਚੀ ਲੈਣੀ ਪਊਗੀ। ਤੇ ਬਾਈ ਇਹ ਵਾਲਾ ਰਸ਼ ਹੈਗਾ ਵਾ ਆਮ ਦਿਨਾਂ ਦਾ, ਤੇ ਜੇ ਕੋਈ ਸਪੈਸ਼ਲ ਦਿਨ ਸੁੱਧ ਹੈਗਾ ਵਾ ਫੇਰ ਬਾਈ ਲਗਭਗ ਤੁਹਾਨੂੰ 4-5 ਘੰਟੇ ਲਾਈਨ ਵਿੱਚ ਲੱਗਣਾ ਪੈਣਾ, ਫੇਰ ਜਾ ਕੇ ਵਾਰੀ ਆਉਣੀ ਕਿਤੇ। ਚਲੋ ਅੱਜ ਤਾਂ ਵੈਸੇ ਕੋਈ ਖਾਸ ਦਿਨ ਨਹੀਂਗਾ, ਤਾਂ ਕਰਕੇ 5-7 ਮਿੰਟ ਤੱਕ ਮੱਥਾ ਟੇਕਿਆ ਗਿਆ ਆਪਣਾ ਬਹੁਤ ਵਧੀਆ ਤਰੀਕੇ ਨਾਲ, ਮਤਲਬ ਖੁੱਲ੍ਹੇ ਡੁੱਲ੍ਹੇ ਦਰਸ਼ਨ। ਤੇ ਅੰਦਰ ਅੱਧਾ ਪੌਣਾ ਘੰਟਾ ਬਹਿ ਕੇ ਵੀ ਆਏ ਆਂ ਅਸੀਂ। ਤੇ ਮੱਥਾ ਟੇਕਣ ਤੋਂ ਬਾਅਦ ਥੋੜ੍ਹਾ ਟਾਈਮ ਸੇਵਾ ਕੀਤੀ ਤੇ ਚਾਹ ਪੀਣ ਤੋਂ ਬਾਅਦ ਬਾਹਰ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਤੇ ਬਾਈ ਤੁਸੀਂ ਵੀ ਇੱਕ ਵੀਡੀਓ ਦੇਖੀ ਹੋਣੀ ਜਿਹਦੇ ਵਿੱਚ ਆਹੀ ਲੋਕੇਸ਼ਨ ਆ ਤੇ ਡੱਬੇ ਦਿਖਾਏ ਗਏ ਆ ਇੱਕ ਦਿਨ ਦਾ ਚੜ੍ਹਾਵਾ ਕਿੰਨਾ ਵਾ। ਇਹ ਵੀ ਬਾਈ ਇੱਕ ਦਿਨ ਦਾ ਚੜ੍ਹਾਵਾ, ਮਤਲਬ ਏਡੀ ਢੇਰੀ ਸਿਰਫ ਇੱਕ ਦਿਨ ਵਿੱਚ ਲੱਗਦੀ ਆ। ਅੰਦਰ ਹਜੇ ਬਹੁਤ ਸੀਗੇ, ਮੈਂ ਦੇਖ ਕੇ ਆਇਆ ਜਦੋਂ ਸਰਫ ਦਾ ਪੈਕਟ ਲੈਣ ਗਿਆ ਸੀਗਾ। ਤੇ ਬਾਈ ਕੁੱਲ ਮਿਲਾ ਕੇ ਮੇਰਾ ਇਹੀ ਕਹਿਣਾ ਕਿ ਗੁਰਦੁਆਰਾ ਸਾਹਿਬ ਸੰਗਤ ਬਹੁਤ ਹੁੰਦੀ ਆ ਮੱਥਾ ਟੇਕਣ ਦੂਰ ਦੂਰ ਤੋਂ।
ਦੂਜੀ। ਹੈਂ, ਕਿੱਧਰ ਗਈ ਦੂਜੀ? ਆ ਰਹੀ, ਦੇਖ ਲਾ। ਯਾਹੂ।
ਤੇ ਬਾਈ ਵੈਸੇ ਜਦੋਂ ਘਰੋਂ ਤੁਰੇ ਸੀ ਉਦੋਂ ਇਹਨਾਂ ਦਾ ਪਲਾਨ ਸੀਗਾ ਗੁਰਦੁਆਰਾ ਅੜੀਸਰ ਸਾਹਿਬ ਮੱਥਾ ਟੇਕਣਾ, ਉਸ ਤੋਂ ਬਾਅਦ ਘਰ ਵਾਪਸੀ। ਤੇ ਮੈਪ ਤੇ ਕਿਤੇ ਦੇਖ ਲਿਆ ਇਹਨਾਂ ਨੇ, ਸਿੱਧੂਮੁਸੇ ਵਾਲੇ ਦੀ ਹਵੇਲੀ ਲਗਭਗ 1 ਘੰਟੇ ਦਾ ਰਸਤਾ ਆ ਇੱਥੋਂ। ਤਾਂ ਕਰਕੇ ਅਚਾਨਕ ਬਾਈ ਪ੍ਰੋਗਰਾਮ ਬਣ ਗਿਆ ਉੱਥੇ ਵੀ ਜਾ ਆਈਏ। ਤੇ ਟਾਈਮ ਹਜੇ 1:30 ਵੱਜਾ ਵਾ ਤੇ ਜੂਸ ਪੀਂਦੇ ਪੀਂਦੇ 1:35 ਮਿੰਟ ਹੋ ਚੁੱਕੇ ਸੀਗੇ। ਤੇ ਬਾਈ ਲਗਭਗ 2:29 ਮਿੰਟ ਤੇ ਆਪਾਂ ਮੂਸੇ ਪਿੰਡ ਪਹੁੰਚ ਚੁੱਕੇ ਸੀਗੇ। ਤੇ ਬਾਈ ਮੈਪ ਤੇ ਸ਼ੋਅ ਹੁੰਦਾ ਵਾ ਸਿੱਧੂਮੁਸੇਵਾਲਾ ਮੈਮੋਰੀਅਲ, ਉਹ ਲੋਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਇੱਥੇ ਲੈ ਆਊਗੀ। ਤੇ ਬਾਈ ਇਹ ਜਗ੍ਹਾ ਉਹ ਵਾ ਜਿੱਥੇ ਸਿੱਧੂ ਬਾਈ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਹੋਈਆਂ ਸੀਗੀਆਂ। ਤੇ ਬਾਈ ਪਹੁੰਚ ਕੇ ਚੈੱਕ ਕਰੋ ਮਾੜਾ, ਪੂਰਾ ਮੇਲੇ ਵਾਲਾ ਮਾਹੌਲ ਚਾਲ ਸੀਗਾ, ਜਿੱਦਾਂ ਮੇਲੇ 'ਚ ਨਹੀਂ ਦੁਕਾਨਾਂ ਲੱਗਦੀਆਂ, ਉਸ ਹਿਸਾਬ ਦਾ ਕੋਈ ਸੈਟਅਪ ਸੀਗਾ ਇੱਥੇ। ਮੈਂ ਪਹਿਲੀ ਵਾਰੀ ਆਇਆ ਵੈਸੇ। ਤੇ ਬਾਈ ਮੈਂ ਸੋਚਦਾ ਸੀ ਸਿੱਧੂਮੁਸੇ ਵਾਲੇ ਦੀ ਹਵੇਲੀ ਕਿਤੇ ਇਹ ਜਗ੍ਹਾ ਦੇ ਸਾਹਮਣੇ ਆ, ਪਰ ਨਹੀਂ ਬਾਈ, ਉਹ ਹੈਗੀ ਆ ਸੜਕ ਦੇ ਦੂਸਰੇ ਬੰਨੇ, ਮਤਲਬ ਪਿੰਡ ਦਾ ਵੀ ਦੂਸਰਾ ਬੰਨਾ ਹੀ ਪੈ ਜਾਂਦਾ ਉਹ। ਤੇ ਬਾਈ ਉੱਧਰ ਹਵੇਲੀ ਪਹੁੰਚ ਕੇ ਕਿਸਮਤ ਸਾਡੀ ਵਧੀਆ ਸੀ, ਕਿਉਂਕਿ ਸਿੱਧੂ ਬਾਈ ਦੇ ਬਾਪੂ ਜੀ ਵੀ ਬਾਹਰ ਹੀ ਖੜ੍ਹੇ ਸੀਗੇ। ਬਾਈ ਸਿੱਧੂ ਬਾਈ ਦੇ ਬਾਪੂ ਜੀ ਨੂੰ ਮਿਲਣ ਤੋਂ ਬਾਅਦ ਆਜੋ ਹੁਣ ਅੰਦਰ, ਜਿੱਥੇ ਬਾਈ ਦੇ ਸੰਦ ਭਾਂਡਾ ਖੜ੍ਹਾ ਵਾ। ਅੰਦਰ ਪਹੁੰਚਦੇ ਸਾਰ ਹੀ ਤੁਹਾਨੂੰ ਦੋ 911 ਸੁੰਨੇ ਖੜ੍ਹੇ ਮਿਲਣਗੇ। ਤੇ ਆਹ ਲਾਲ ਰੰਗ ਵਾਲਾ ਟਰੈਕਟਰ ਤਾਂ ਮੇਰੇ ਹਿਸਾਬ ਨਾਲ ਹੁਣੇ ਲਿਆਂਦਾ ਹਜੇ। ਤੇ ਬਾਈ ਟਰੈਕਟਰਾਂ ਦੇ ਨਾਲ ਹੀ ਤੁਹਾਨੂੰ ਖੜ੍ਹੀ ਦੇਖਣ ਨੂੰ ਮਿਲ ਜੂਗੀ ਸਿੱਧੂ ਬਾਈ ਦੀ ਲਾਸਟ ਰਾਈਡ ਵਾਲੀ ਗੱਡੀ, ਮਤਲਬ ਸਿੱਧੂ ਬਾਈ ਦੀ ਥਾਰ ਲਾਸਟ ਰਾਈਡ। ਤੇ ਬਾਈ ਸਿੱਧੂ ਬਾਈ ਦੇ ਗਾਣੇ 'ਚ ਵੀ ਆਇਆ ਹੈ, ਸਾਈਡ ਵਿੰਡੋ ਬੋਨਟ ਤੇ ਵੱਜੇ ਹੋਏ ਆ ਜਿਹਦੇ ਫੈਰ ਸੋਹਣੀਏ। ਤੇ ਗੱਡੀ ਤੇ ਪਏ ਗੋਲੀਆਂ ਦੇ ਨਿਸ਼ਾਨ ਵੀ ਤੁਹਾਨੂੰ ਉਸੇ ਜਗ੍ਹਾ ਮਿਲਦੇ ਆ ਦੇਖਣ ਨੂੰ। ਤੇ ਬਾਈ ਸਿੱਧੂ ਬਾਈ ਨੂੰ ਅਲਵਿਦਾ ਕਹਿਣ ਤੋਂ ਬਾਅਦ ਚੋਬਰ ਵਾਪਸੀ ਤੇ ਰੁਕਿਆ ਨੰਬਰਦਾਰ ਢਾਬੇ ਤੇ ਚਾਹ ਪੀਣ ਲਈ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਡਰਾਈਵਰ ਸਾਹਿਬ ਚੇਂਜ ਹੋ ਗਿਆ ਕੁਛ ਸਮੇਂ ਲਈ। ਕਹਿੰਦਾ ਮੇਰਾ ਦਿਲ ਕਰਦਾ ਗੱਡੀ ਚਲਾਉਣ ਨੂੰ। ਮੈਂ ਕਿਹਾ ਚਲਾ ਲਾ ਫਿਰ ਭਰਾਵਾ, ਮਨ੍ਹਾ ਥੋੜ੍ਹੀ ਕਰ ਸਕਦੇ ਆ ਤੁਹਾਨੂੰ ਬਾਈ। ਤੇ ਬਾਈ ਕੁੱਲ ਮਿਲਾ ਕੇ 4 ਵਜੇ ਰਾਈਡ ਸ਼ੁਰੂ ਕੀਤੀ ਸੀ ਤੇ ਲਗਭਗ 6 ਵਜੇ ਆਪਾਂ ਮਲਸੀਆਂ ਪਹੁੰਚ ਚੁੱਕੇ ਸੀਗੇ।
ਹੋਰ ਕਿੱਦਾਂ, ਵਧੀਆ ਰਿਹਾ ਟੂਰ? ਚੱਲ ਠੀਕ ਆ, ਓਕੇ ਓਕੇ ਫਿਰ ਠੀਕ ਆ। ਇਹ ਮੇਰੇ ਸਕੂਲ ਵਾਲੇ ਫਰੈਂਡ ਆ। ਸਕੂਲ ਵਾਲੇ ਕਹਿਣ ਦਾ ਭਾਵ ਆ 7ਵੀਂ, 8ਵੀਂ, 9ਵੀਂ, 10ਵੀਂ, ਪਲੱਸ 2 ਸਾਰੀ ਇੱਥੇ ਇਹਨਾਂ ਨੇ ਹੀ ਕੀਤੀ ਹੋਈ ਆ। ਹੈਂ?
ਆਪਾਂ ਪਹਿਲੀ ਵਾਲੇ ਆ।
ਆਹੋ, ਹਾਂ, ਤੇ ਇਹਨਾਂ ਤਾਂ ਪਹਿਲੀ ਤੱਕ ਕੀਤੀ ਆ।
ਦਿਨ। ਤੇ ਬਾਈ ਜਾਂਦੇ ਹੋਏ ਇੱਕ ਬੇਨਤੀ ਆ, ਦੁਆਬਾ ਕੈਬ 1 ਵਾਲੇ ਚੈਨਲ ਨੂੰ ਬਾਈ ਫੋਲੋ ਕਰ ਲਓ, ਬੇਨਤੀ ਆ। ਕੁਛ ਨਹੀਂ, ਬਸ ਇੱਕ ਅੰਗੂਠੇ ਨਾਲ ਕਲਿੱਕ ਕਰਨਾ ਵਾ, ਕੀ ਜਾਊਗਾ ਬਾਈ ਤੁਹਾਡਾ, ਕੁਛ ਵੀ ਨਹੀਂ। ਤੇ ਹਾਂ ਸੱਚ, ਜਾਂਦੇ ਜਾਂਦੇ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ। ਬਾਕੀ ਬਾਈ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।